ਸਾਡਾ ਬਚਪਨ ਲੰਘਿਆ ਜੀ ਇਹਨਾਂ ਨੂੰ ਦੇਖਦੇ ਹੋਏ ਨਾ, ਆਡੀਓ ਕੈਸਟਾਂ ਤੋਂ ਲੈ ਕੇ ਮੈਮਰੀਜ਼ ਜਿਹੜੀਆਂ ਬਣਦੀਆਂ ਨੇ ਨਾ, ਉਹ ਉਹ ਅੱਜ ਵੀ ਮੈਂ ਘਰੇ ਗੱਲ ਕਰਦਾ ਸੀ ਨਾ, ਅਸੀਂ ਆਡੀਓ ਸੁਣਿਆ, ਫਿਰ ਅਸੀਂ ਉਹਨਾਂ ਦੀਆਂ ਸੀਡੀਜ਼ ਸੁਣੀਆਂ ਹਨਾ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਜ਼ਿਆਦਾ ਕੁਝ। ਬਹੁਤ ਅਫਸੋਸ ਹੋਇਆ ਨਾ, ਬਹੁਤ ਜਲਦੀ ਚਲੇ ਗਏ। ਸੋ
ਤੁਹਾਡੀ ਹੈ ਕੋਈ ਮੈਮਰੀਜ਼ ਮਤਲਬ ਮਿਲ
ਮੈਮਰੀ ਮੈਂ ਉਹੀ ਕਹਿੰਦਾ ਕਿ ਬਚਪਨ ਦੀਆਂ ਮੈਮਰੀਆਂ ਸਭ ਤੋਂ।
ਨਹੀਂ, ਤੁਸੀਂ ਮਿਲੇ ਹੋ ਵੈਸੇ ਆਪ?
ਹਾਂਜੀ ਹਾਂਜੀ, ਮਿਲਿਆ ਹੋਇਆ ਮੈਂ ਇੱਕ ਦੋ ਵਾਰ ਉਹਨਾਂ ਨੂੰ। ਅਸੀਂ ਇਕੱਠੇ ਕੋਈ ਫਿਲਮ ਨਹੀਂ ਕਰ ਸਕੇ, ਪਰ ਹਮੇਸ਼ਾ ਲੱਗਦਾ ਸੀ ਕੁਛ ਕਰੋ।
ਨਹੀਂ ਲੱਗਦਾ ਹੈਗਾ ਕਿ ਮਨ ਦੇ ਵਿੱਚ ਇਸ ਚੀਜ਼ ਦਾ ਗਿਲਾ ਰਹੂਗਾ ਕਿ ਇੱਕ ਵਾਰੀ?
ਹਮੇਸ਼ਾ ਰਹੂਗਾ ਜੀ, ਇਹ ਘਾਟਾ ਨਹੀਂ ਕਦੇ ਪੂਰਾ ਹੋ ਸਕਦਾ।
Thank you.
ਸਾਡਾ ਬਚਪਨ ਲੰਘਿਆ ਜੀ ਇਹਨਾਂ ਨੂੰ ਦੇਖਦੇ ਹੋਏ ਨਾ, ਆਡੀਓ ਕੈਸਟਾਂ ਤੋਂ ਲੈ ਕੇ ਮੈਮਰੀਜ਼ ਜਿਹੜੀਆਂ ਬਣਦੀਆਂ ਨੇ ਨਾ, ਉਹ ਉਹ ਅੱਜ ਵੀ ਮੈਂ ਘਰੇ ਗੱਲ ਕਰਦਾ ਸੀ ਨਾ, ਅਸੀਂ ਆਡੀਓ ਸੁਣਿਆ, ਫਿਰ ਅਸੀਂ ਉਹਨਾਂ ਦੀਆਂ ਸੀਡੀਜ਼ ਸੁਣੀਆਂ ਹਨਾ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਜ਼ਿਆਦਾ ਕੁਝ। ਬਹੁਤ ਅਫਸੋਸ ਹੋਇਆ ਨਾ, ਬਹੁਤ ਜਲਦੀ ਚਲੇ ਗਏ। ਸੋ
ਤੁਹਾਡੀ ਹੈ ਕੋਈ ਮੈਮਰੀਜ਼ ਮਤਲਬ ਮਿਲ
ਮੈਮਰੀ ਮੈਂ ਉਹੀ ਕਹਿੰਦਾ ਕਿ ਬਚਪਨ ਦੀਆਂ ਮੈਮਰੀਆਂ ਸਭ ਤੋਂ।
ਨਹੀਂ, ਤੁਸੀਂ ਮਿਲੇ ਹੋ ਵੈਸੇ ਆਪ?
ਹਾਂਜੀ ਹਾਂਜੀ, ਮਿਲਿਆ ਹੋਇਆ ਮੈਂ ਇੱਕ ਦੋ ਵਾਰ ਉਹਨਾਂ ਨੂੰ। ਅਸੀਂ ਇਕੱਠੇ ਕੋਈ ਫਿਲਮ ਨਹੀਂ ਕਰ ਸਕੇ, ਪਰ ਹਮੇਸ਼ਾ ਲੱਗਦਾ ਸੀ ਕੁਛ ਕਰੋ।
ਨਹੀਂ ਲੱਗਦਾ ਹੈਗਾ ਕਿ ਮਨ ਦੇ ਵਿੱਚ ਇਸ ਚੀਜ਼ ਦਾ ਗਿਲਾ ਰਹੂਗਾ ਕਿ ਇੱਕ ਵਾਰੀ?
ਹਮੇਸ਼ਾ ਰਹੂਗਾ ਜੀ, ਇਹ ਘਾਟਾ ਨਹੀਂ ਕਦੇ ਪੂਰਾ ਹੋ ਸਕਦਾ।
Thank you.
ਸਾਡਾ ਬਚਪਨ ਲੰਘਿਆ ਜੀ ਇਹਨਾਂ ਨੂੰ ਦੇਖਦੇ ਹੋਏ ਨਾ, ਆਡੀਓ ਕੈਸਟਾਂ ਤੋਂ ਲੈ ਕੇ ਮੈਮਰੀਜ਼ ਜਿਹੜੀਆਂ ਬਣਦੀਆਂ ਨੇ ਨਾ, ਉਹ ਉਹ ਅੱਜ ਵੀ ਮੈਂ ਘਰੇ ਗੱਲ ਕਰਦਾ ਸੀ ਨਾ, ਅਸੀਂ ਆਡੀਓ ਸੁਣਿਆ, ਫਿਰ ਅਸੀਂ ਉਹਨਾਂ ਦੀਆਂ ਸੀਡੀਜ਼ ਸੁਣੀਆਂ ਹਨਾ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਜ਼ਿਆਦਾ ਕੁਝ। ਬਹੁਤ ਅਫਸੋਸ ਹੋਇਆ ਨਾ, ਬਹੁਤ ਜਲਦੀ ਚਲੇ ਗਏ। ਸੋ
ਤੁਹਾਡੀ ਹੈ ਕੋਈ ਮੈਮਰੀਜ਼ ਮਤਲਬ ਮਿਲ
ਮੈਮਰੀ ਮੈਂ ਉਹੀ ਕਹਿੰਦਾ ਕਿ ਬਚਪਨ ਦੀਆਂ ਮੈਮਰੀਆਂ ਸਭ ਤੋਂ।
ਨਹੀਂ, ਤੁਸੀਂ ਮਿਲੇ ਹੋ ਵੈਸੇ ਆਪ?
ਹਾਂਜੀ ਹਾਂਜੀ, ਮਿਲਿਆ ਹੋਇਆ ਮੈਂ ਇੱਕ ਦੋ ਵਾਰ ਉਹਨਾਂ ਨੂੰ। ਅਸੀਂ ਇਕੱਠੇ ਕੋਈ ਫਿਲਮ ਨਹੀਂ ਕਰ ਸਕੇ, ਪਰ ਹਮੇਸ਼ਾ ਲੱਗਦਾ ਸੀ ਕੁਛ ਕਰੋ।
ਨਹੀਂ ਲੱਗਦਾ ਹੈਗਾ ਕਿ ਮਨ ਦੇ ਵਿੱਚ ਇਸ ਚੀਜ਼ ਦਾ ਗਿਲਾ ਰਹੂਗਾ ਕਿ ਇੱਕ ਵਾਰੀ?
ਹਮੇਸ਼ਾ ਰਹੂਗਾ ਜੀ, ਇਹ ਘਾਟਾ ਨਹੀਂ ਕਦੇ ਪੂਰਾ ਹੋ ਸਕਦਾ।
Thank you.
ਸਾਡਾ ਬਚਪਨ ਲੰਘਿਆ ਜੀ ਇਹਨਾਂ ਨੂੰ ਦੇਖਦੇ ਹੋਏ ਨਾ, ਆਡੀਓ ਕੈਸਟਾਂ ਤੋਂ ਲੈ ਕੇ ਮੈਮਰੀਜ਼ ਜਿਹੜੀਆਂ ਬਣਦੀਆਂ ਨੇ ਨਾ, ਉਹ ਉਹ ਅੱਜ ਵੀ ਮੈਂ ਘਰੇ ਗੱਲ ਕਰਦਾ ਸੀ ਨਾ, ਅਸੀਂ ਆਡੀਓ ਸੁਣਿਆ, ਫਿਰ ਅਸੀਂ ਉਹਨਾਂ ਦੀਆਂ ਸੀਡੀਜ਼ ਸੁਣੀਆਂ ਹਨਾ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਜ਼ਿਆਦਾ ਕੁਝ। ਬਹੁਤ ਅਫਸੋਸ ਹੋਇਆ ਨਾ, ਬਹੁਤ ਜਲਦੀ ਚਲੇ ਗਏ। ਸੋ
ਤੁਹਾਡੀ ਹੈ ਕੋਈ ਮੈਮਰੀਜ਼ ਮਤਲਬ ਮਿਲ
ਮੈਮਰੀ ਮੈਂ ਉਹੀ ਕਹਿੰਦਾ ਕਿ ਬਚਪਨ ਦੀਆਂ ਮੈਮਰੀਆਂ ਸਭ ਤੋਂ।
ਨਹੀਂ, ਤੁਸੀਂ ਮਿਲੇ ਹੋ ਵੈਸੇ ਆਪ?
ਹਾਂਜੀ ਹਾਂਜੀ, ਮਿਲਿਆ ਹੋਇਆ ਮੈਂ ਇੱਕ ਦੋ ਵਾਰ ਉਹਨਾਂ ਨੂੰ। ਅਸੀਂ ਇਕੱਠੇ ਕੋਈ ਫਿਲਮ ਨਹੀਂ ਕਰ ਸਕੇ, ਪਰ ਹਮੇਸ਼ਾ ਲੱਗਦਾ ਸੀ ਕੁਛ ਕਰੋ।
ਨਹੀਂ ਲੱਗਦਾ ਹੈਗਾ ਕਿ ਮਨ ਦੇ ਵਿੱਚ ਇਸ ਚੀਜ਼ ਦਾ ਗਿਲਾ ਰਹੂਗਾ ਕਿ ਇੱਕ ਵਾਰੀ?
ਹਮੇਸ਼ਾ ਰਹੂਗਾ ਜੀ, ਇਹ ਘਾਟਾ ਨਹੀਂ ਕਦੇ ਪੂਰਾ ਹੋ ਸਕਦਾ।
Thank you.
ਸਾਡਾ ਬਚਪਨ ਲੰਘਿਆ ਜੀ ਇਹਨਾਂ ਨੂੰ ਦੇਖਦੇ ਹੋਏ ਨਾ, ਆਡੀਓ ਕੈਸਟਾਂ ਤੋਂ ਲੈ ਕੇ ਮੈਮਰੀਜ਼ ਜਿਹੜੀਆਂ ਬਣਦੀਆਂ ਨੇ ਨਾ, ਉਹ ਉਹ ਅੱਜ ਵੀ ਮੈਂ ਘਰੇ ਗੱਲ ਕਰਦਾ ਸੀ ਨਾ, ਅਸੀਂ ਆਡੀਓ ਸੁਣਿਆ, ਫਿਰ ਅਸੀਂ ਉਹਨਾਂ ਦੀਆਂ ਸੀਡੀਜ਼ ਸੁਣੀਆਂ ਹਨਾ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਜ਼ਿਆਦਾ ਕੁਝ। ਬਹੁਤ ਅਫਸੋਸ ਹੋਇਆ ਨਾ, ਬਹੁਤ ਜਲਦੀ ਚਲੇ ਗਏ। ਸੋ
ਤੁਹਾਡੀ ਹੈ ਕੋਈ ਮੈਮਰੀਜ਼ ਮਤਲਬ ਮਿਲ
ਮੈਮਰੀ ਮੈਂ ਉਹੀ ਕਹਿੰਦਾ ਕਿ ਬਚਪਨ ਦੀਆਂ ਮੈਮਰੀਆਂ ਸਭ ਤੋਂ।
ਨਹੀਂ, ਤੁਸੀਂ ਮਿਲੇ ਹੋ ਵੈਸੇ ਆਪ?
ਹਾਂਜੀ ਹਾਂਜੀ, ਮਿਲਿਆ ਹੋਇਆ ਮੈਂ ਇੱਕ ਦੋ ਵਾਰ ਉਹਨਾਂ ਨੂੰ। ਅਸੀਂ ਇਕੱਠੇ ਕੋਈ ਫਿਲਮ ਨਹੀਂ ਕਰ ਸਕੇ, ਪਰ ਹਮੇਸ਼ਾ ਲੱਗਦਾ ਸੀ ਕੁਛ ਕਰੋ।
ਨਹੀਂ ਲੱਗਦਾ ਹੈਗਾ ਕਿ ਮਨ ਦੇ ਵਿੱਚ ਇਸ ਚੀਜ਼ ਦਾ ਗਿਲਾ ਰਹੂਗਾ ਕਿ ਇੱਕ ਵਾਰੀ?
ਹਮੇਸ਼ਾ ਰਹੂਗਾ ਜੀ, ਇਹ ਘਾਟਾ ਨਹੀਂ ਕਦੇ ਪੂਰਾ ਹੋ ਸਕਦਾ।
Thank you.